ਦੇਖੋ, ਮੇਰਾ ਹਜੇ ਮੈਂ ਰਾਜਨੀਤੀ ਨਾਲ ਮੇਰਾ ਕੋਈ ਸਬੰਧ ਨਹੀਂ ਹੈ। ਹਨਾ, ਮੈਂ ਤੁਸੀਂ ਯਕੀਨ ਕਰੋਗੇ, ਮੇਰੀ ਚੌਂਤੀ ਕੁ ਸਾਲ ਦੀ ਉਮਰ ਹੋ ਗਈ ਹੋਣੀ ਹੁਣ, ਮੈਂ ਅੱਜ ਤੱਕ ਖਬਰਾਂ ਨਹੀਂ ਦੇਖੀਆਂ। ਮੈਂ ਦੇਖਦਾ ਹੀ ਨਹੀਂ ਖਬਰਾਂ, ਟਾਈਮ ਵੇਸਟ ਮੇਰੇ ਵਾਸਤੇ ਉਹ। ਜਿਹੜੇ ਬੰਦੇ ਖਬਰਾਂ ਦੇਖਦੇ, ਤੁਸੀਂ ਯਕੀਨ ਕਰਿਓ ਕਿ ਉਹ ਅੱਧੋਂ ਜ਼ਿਆਦਾ ਡਿਪਰੈਸ਼ਨ 'ਚ ਹੁੰਦੇ ਆ, ਫਰਸਟ੍ਰੇਟ ਹੁੰਦੇ ਆ ਔਰ ਉਹਨਾਂ ਘਰਾਂ 'ਚ ਲੜਾਈਆਂ ਜ਼ਰੂਰ ਹੁੰਦੀਆਂ। ਬੰਦਾ ਖਬਰਾਂ ਦੇਖਣਾ ਹਟ ਜੇ ਤੇ ਸੀਰੀਅਲ ਦੇਖਣਾ ਹਟ ਜੇ, ਤੁਹਾਡੇ ਘਰ 'ਚ ਲੜਾਈ ਖਤਮ ਹੋ ਜੂਗੀ, ਇਹ ਸੱਚ ਹੈ। ਰਾਜਨੀਤਿਕ ਮੁੱਦਿਆਂ ਤੋਂ ਅਸੀਂ ਕੀ ਲੈਣਾ? ਅਸੀਂ ਵੋਟ ਪਾਉਣੇ ਆ, ਉਹ ਸਾਡਾ ਅਧਿਕਾਰ ਆ। ਅਸੀਂ ਕਿਹਨੂੰ ਪਾਉਣੇ ਆ, ਉਹ ਤੁਹਾਡਾ ਅਧਿਕਾਰ ਹੈ, ਤੁਸੀਂ ਪਾਓ। ਤੁਹਾਨੂੰ ਬੰਦਾ ਚੰਗਾ ਨਹੀਂ ਲੱਗਦਾ, ਉਹਨੂੰ ਵੋਟ ਨਾ ਪਾਓ। ਪਰ ਕੌਣ ਕੀ ਕਰ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਦਾ ਕਿ ਰਾਜਨੀਤੀ ਦੇ ਵਿੱਚ ਜੋ ਵੀ ਬੰਦਾ ਆਊਗਾ, ਕੋਈ ਵੀ ਹੈ, ਚਾਹੇ ਜਿੰਨਾ ਮਰਜ਼ੀ ਸਾਫ਼ ਸੁਥਰਾ ਹੈ, ਉਹ ਕਮਾਉਣ ਹੀ ਆਉਂਦਾ, ਸੇਵਾ ਸੂਵਾ ਕੋਈ ਨਹੀਂ ਕਰਦਾ ਇੱਥੇ।
ਫਿਰ ਵੋਟ ਪਾਣੀ ਬੰਦ ਕਰ ਦਈਏ?
ਨਹੀਂ ਨਹੀਂ, ਵੋਟ ਪਾਓ, ਪਰ ਘੱਟੋ ਘੱਟ ਉਹਨੂੰ ਪਾਓ ਜਿਹੜਾ ਘੱਟ ਖਾਂਦਾ। ਤੇ ਰਹੀ ਗੱਲ ਕੰਗਣਾ ਦੀ ਫਿਲਮ ਦੀ, ਮੈਂ ਤਾਂ ਉਸ ਫਿਲਮ ਨੂੰ ਫਿਲਮ ਦੇ ਜ਼ਰੀਏ ਨਾਲ ਦੇਖਦਾ ਜੀ, ਔਰ ਫਿਲਮ ਮੇਰੇ ਵਾਸਤੇ ਤਾਂ ਹਰੇਕ ਫਿਲਮ ਚੱਲਣੀ ਚਾਹੀਦੀ ਹੈ। ਮੇਰਾ ਕੋਈ ਕੰਗਣਾ ਨਾਲ ਕੋਈ ਪਰਸਨਲ ਰੌਲਾ ਨਹੀਂ ਹੈ, ਨਾ ਹੀ ਮੈਂ ਕਿਸੇ ਨਾਲ ਰੱਖਾਂ। ਮੇਰੇ ਵਾਸਤੇ ਤਾਂ ਉਹ ਐਕਟਰ ਹੈ, ਮੈਂ ਐਕਟਰ ਹੈ, ਫਿਲਮ ਫਿਲਮ ਹੈ, ਪ੍ਰੋਡਿਊਸਰਾਂ ਦਾ ਪੈਸਾ ਲੱਗਿਆ, ਉਹ ਕਮਾਈ ਕਰਨੀ ਚਾਹੀਦੀ ਹੈ। ਗੱਲ ਦੇਖੋ, ਮੇਰਾ ਹਜੇ ਮੈਂ ਰਾਜਨੀਤੀ ਨਾਲ ਮੇਰਾ ਕੋਈ ਸਬੰਧ ਨਹੀਂ ਹੈ। ਹਨਾ, ਮੈਂ ਤੁਸੀਂ ਯਕੀਨ ਕਰੋਗੇ, ਮੇਰੀ ਚੌਂਤੀ ਕੁ ਸਾਲ ਦੀ ਉਮਰ ਹੋ ਗਈ ਹੋਣੀ ਹੁਣ, ਮੈਂ ਅੱਜ ਤੱਕ ਖਬਰਾਂ ਨਹੀਂ ਦੇਖੀਆਂ। ਮੈਂ ਦੇਖਦਾ ਹੀ ਨਹੀਂ ਖਬਰਾਂ, ਟਾਈਮ ਵੇਸਟ ਮੇਰੇ ਵਾਸਤੇ ਉਹ। ਜਿਹੜੇ ਬੰਦੇ ਖਬਰਾਂ ਦੇਖਦੇ, ਤੁਸੀਂ ਯਕੀਨ ਕਰਿਓ ਕਿ ਉਹ ਅੱਧੋਂ ਜ਼ਿਆਦਾ ਡਿਪਰੈਸ਼ਨ 'ਚ ਹੁੰਦੇ ਆ, ਫਰਸਟ੍ਰੇਟ ਹੁੰਦੇ ਆ ਔਰ ਉਹਨਾਂ ਘਰਾਂ 'ਚ ਲੜਾਈਆਂ ਜ਼ਰੂਰ ਹੁੰਦੀਆਂ। ਬੰਦਾ ਖਬਰਾਂ ਦੇਖਣਾ ਹਟ ਜੇ ਤੇ ਸੀਰੀਅਲ ਦੇਖਣਾ ਹਟ ਜੇ, ਤੁਹਾਡੇ ਘਰ 'ਚ ਲੜਾਈ ਖਤਮ ਹੋ ਜੂਗੀ, ਇਹ ਸੱਚ ਹੈ। ਰਾਜਨੀਤਿਕ ਮੁੱਦਿਆਂ ਤੋਂ ਅਸੀਂ ਕੀ ਲੈਣਾ? ਅਸੀਂ ਵੋਟ ਪਾਉਣੇ ਆ, ਉਹ ਸਾਡਾ ਅਧਿਕਾਰ ਆ। ਅਸੀਂ ਕਿਹਨੂੰ ਪਾਉਣੇ ਆ, ਉਹ ਤੁਹਾਡਾ ਅਧਿਕਾਰ ਹੈ, ਤੁਸੀਂ ਪਾਓ। ਤੁਹਾਨੂੰ ਬੰਦਾ ਚੰਗਾ ਨਹੀਂ ਲੱਗਦਾ, ਉਹਨੂੰ ਵੋਟ ਨਾ ਪਾਓ। ਪਰ ਕੌਣ ਕੀ ਕਰ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਦਾ ਕਿ ਰਾਜਨੀਤੀ ਦੇ ਵਿੱਚ ਜੋ ਵੀ ਬੰਦਾ ਆਊਗਾ, ਕੋਈ ਵੀ ਹੈ, ਚਾਹੇ ਜਿੰਨਾ ਮਰਜ਼ੀ ਸਾਫ਼ ਸੁਥਰਾ ਹੈ, ਉਹ ਕਮਾਉਣ ਹੀ ਆਉਂਦਾ, ਸੇਵਾ ਸੂਵਾ ਕੋਈ ਨਹੀਂ ਕਰਦਾ ਇੱਥੇ।
ਫਿਰ ਵੋਟ ਪਾਣੀ ਬੰਦ ਕਰ ਦਈਏ?
ਨਹੀਂ ਨਹੀਂ, ਵੋਟ ਪਾਓ, ਪਰ ਘੱਟੋ ਘੱਟ ਉਹਨੂੰ ਪਾਓ ਜਿਹੜਾ ਘੱਟ ਖਾਂਦਾ। ਤੇ ਰਹੀ ਗੱਲ ਕੰਗਣਾ ਦੀ ਫਿਲਮ ਦੀ, ਮੈਂ ਤਾਂ ਉਸ ਫਿਲਮ ਨੂੰ ਫਿਲਮ ਦੇ ਜ਼ਰੀਏ ਨਾਲ ਦੇਖਦਾ ਜੀ, ਔਰ ਫਿਲਮ ਮੇਰੇ ਵਾਸਤੇ ਤਾਂ ਹਰੇਕ ਫਿਲਮ ਚੱਲਣੀ ਚਾਹੀਦੀ ਹੈ। ਮੇਰਾ ਕੋਈ ਕੰਗਣਾ ਨਾਲ ਕੋਈ ਪਰਸਨਲ ਰੌਲਾ ਨਹੀਂ ਹੈ, ਨਾ ਹੀ ਮੈਂ ਕਿਸੇ ਨਾਲ ਰੱਖਾਂ। ਮੇਰੇ ਵਾਸਤੇ ਤਾਂ ਉਹ ਐਕਟਰ ਹੈ, ਮੈਂ ਐਕਟਰ ਹੈ, ਫਿਲਮ ਫਿਲਮ ਹੈ, ਪ੍ਰੋਡਿਊਸਰਾਂ ਦਾ ਪੈਸਾ ਲੱਗਿਆ, ਉਹ ਕਮਾਈ ਕਰਨੀ ਚਾਹੀਦੀ ਹੈ। ਗੱਲ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।